ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਕਿੱਦਾਂ ਹੋ ਜੀ ਸਾਰੇ ਤੁਸੀਂ? ਠੀਕ ਹੋ ਜੀ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਕੱਲ ਨੂੰ ਤਿਲਕੁੰਟੀ ਦੇ ਵਰਤ ਹੈ ਜੀ, ਮੇਰੀਆਂ ਭੈਣਾਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅੱਜ ਅਸੀਂ ਉੱਠ ਖੜੇ ਸੀਗੇ ਜੀ 5 ਵਜੇ, ਸਵੇਰ 6 ਦਾ ਟਾਈਮ ਹੈ ਜੀ। ਚਾਹ ਪਾਣੀ ਪੀ ਕੇ ਮੈਂ ਕੱਢਣ ਲੱਗ ਗਈ ਸੀਗੀ ਸ਼ੋਪ 'ਚੋਂ ਝਾੜੂ ਵਗੈਰਾ, ਸਾਫ਼ ਕਰਨ ਲੱਗ ਗਈ ਸੀ ਸ਼ੋਪ ਨੂੰ। ਮੈਂ ਕਿਹਾ ਚਲੋ ਫਟਾਫਟ ਅੱਜ ਸਿਉਣੇ ਆ ਜੀ ਦੋ ਸੂਟ, ਤੇ ਮੈਂ ਕਿਹਾ ਇੱਕ ਵਾਰੀ ਝਾੜਾ ਚੱਪੀ ਕਰ ਲਈਏ, ਅਗਰਬੱਤੀਆਂ ਵਗੈਰਾ ਕਰ ਲਈਏ, ਤੇ ਬਾਅਦ 'ਚ ਟਾਈਮ ਨਹੀਂ ਮਿਲਣਾ ਗਾਈਜ਼। ਤੁਹਾਨੂੰ ਪਤਾ ਨਿੱਕੇ ਨਿੱਕੇ ਦਿਨ ਹੈ, ਤੇ ਲੋਹੜੀ ਤੋਂ ਬਾਅਦ ਤਾਂ ਵੈਸੇ ਦਿਨ ਖੜਨ ਲੱਗ ਜਾਂਦੇ, ਲੇਕਿਨ ਖਾਸ ਵੱਡੇ ਹੈ ਨਹੀਂਗੇ। ਤੇ ਕੱਲ ਗਾਈਜ਼ ਮੈਂ ਗਈ ਸੀਗੀ ਫੇਸ਼ੀਅਲ ਵਗੈਰਾ ਕਰਨ, ਪਿੰਡ ਦੇ ਵਿੱਚ ਵਿਆਹ ਸੀਗਾ, ਇਸ ਲਈ ਮੈਨੂੰ ਜਾਣਾ ਪਿਆ ਤੇ ਟਾਈਮ ਨਹੀਂ ਮਿਲਿਆ ਸੂਟ ਕੱਟਣ ਦਾ, ਸਿਉਣ ਦਾ ਅੱਜ। ਇਸ ਲਈ ਸਵੇਰ ਸਵੇਰ ਉੱਠ ਕੇ ਮੈਂ ਕਿਹਾ ਚਲੋ ਜਿਹੜਾ ਕੱਟਿਆ ਪਿਆ ਉਹਨੂੰ ਸਿਉਂ ਦਿੰਦੇ ਆ, ਤੇ ਦੂਜਾ ਆਪਾਂ ਕੱਟ ਕੇ ਤੇ ਉਸ ਨੂੰ ਸਿਉਵਾਂਗੇ ਜੀ। ਝਾੜੂ ਮੈਂ ਕੱਢ ਲਈ ਹੈ ਗਾਈਜ਼, ਤੇ ਹੁਣ ਇੱਕ ਵਾਰੀ ਮੈਂ ਕਿਹਾ ਚਲੋ ਅਗਰਬੱਤੀ ਕਰ ਦੇਵਾਂ, ਤੇ ਉਸ ਤੋਂ ਬਾਅਦ ਗਾਈਜ਼ ਬਹੁਤ ਸਾਰੇ ਕੰਮ ਹੈ, ਤੁਹਾਨੂੰ ਪਤਾ ਘਰਾਂ ਦੇ ਕੰਮ ਨਹੀਂ ਨਿਬੜਦੇ। ਤੇ ਜਿਨ੍ਹਾਂ ਨੇ ਗਾਈਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੋਰ ਗਾਈਜ਼ ਕਿਵੇਂ ਲੱਗਦੇ ਆ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਵੇਂ ਲੰਘੀ ਜੀ ਲੋਹੜੀ? ਅਤੇ ਬਹੁਤ ਵਧੀਆ ਐਤਕੀ ਠੰਡਕ ਨਾਲ ਆਈ ਹੈ ਜੀ ਲੋਹੜੀ, ਤੇ ਵਧੀਆ ਲੋਕਾਂ ਨੇ ਮਨਾਈ ਆ, ਹਨਾ। ਤੇ ਗਾਈਜ਼ ਮੈਂ ਬੋਤਲ ਚੱਕ ਲਈ ਆ, ਗੰਗਾ ਜਲ ਮੈਂ ਹਮੇਸ਼ਾ ਹੀ ਛਿੜਕਦੀ ਹੁੰਨੀ ਆ ਮੇਰੀ ਸ਼ੋਪ ਦੇ ਵਿੱਚ ਧੂਫ ਵਗੈਰਾ ਕਰਨ ਤੋਂ ਪਹਿਲਾਂ। ਤੇ ਮੈਂ ਕਿਹਾ ਚਲੋ ਬਾਅਦ 'ਚ ਤਾਂ ਟਾਈਮ ਵੀ ਨਹੀਂ ਮਿਲਦਾ ਗਾ, ਹਨਾ, ਬੱਚੇ ਆਉਣ ਲੱਗ ਜਾਂਦੇ ਆ। ਫਿਰ ਅੱਜ ਗਾਈਜ਼ ਥੋੜਾ ਸ਼ੋਪ ਦੇ ਵਿੱਚ ਸਮਾਨ ਵੀ ਲੈ ਕੇ ਆਵਾਂਗੇ ਆਪਾਂ, ਕਿਉਂਕਿ ਖਾਣ ਪੀਣ ਵਾਲਾ ਸਮਾਨ ਜਿਹੜਾ ਥੋੜਾ ਘੱਟ ਰਹਿ ਗਿਆ। ਇਸ ਲਈ ਮੈਂ ਕਿਹਾ ਚਲੋ ਨਾਲੇ ਤਾਂ ਸੂਟ ਕੱਟ ਲਈਏ ਟਾਈਮ ਨਾਲ ਉੱਠ ਕੇ, ਨਾਲੇ ਸਿਉਂ ਦਈਏ। ਤੇ ਫਿਰ ਗਾਈਜ਼ ਮੈਂ ਕਿਹਾ ਪੂਰਾ ਦਿਨ ਨਿਕਲ ਜਾਣਾ, ਟਾਈਮ ਹੀ ਨਹੀਂ ਲੱਗਣਾਗਾ ਲੀੜੇ ਕੱਟਣ ਨੂੰ। ਫਿਰ ਥੋੜ੍ਹੇ ਟਾਈਮ ਬਾਅਦ ਘਰ ਦਾ ਕੰਮ ਵੀ ਹੋ ਜਾਂਦਾ। ਤੇ ਅੱਜ ਮੈਂ ਤਾਂ ਸੂਟ ਸਿਉਂਗੀ ਤੇ ਬੇਟੀ ਨੂੰ ਲਾਉਂਗੀ ਜੀ ਘਰ ਦੇ ਕੰਮ ਤੇ। ਤੇ ਹੋਰ ਦੱਸੋ ਗਾਈਜ਼, ਕਿੱਦਾਂ ਹੋ ਜੀ? ਠੰਡ ਠਾਰੀ ਤੋਂ ਬਚੇ ਹੋ ਤੁਸੀਂ ਸਾਰੇ?
ਤੇ ਗਾਈਜ਼, ਵੀਡੀਓ ਸਕਿੱਪ ਨਾ ਕਰਿਆ ਕਰੋ, ਕਿਉਂਕਿ ਸਾਡਾ 8-7 ਮਿੰਟਾਂ ਦਾ ਵੀਡੀਓ ਰਹਿਣ ਵਾਲਾ ਹੈ। ਤੇ ਹਜੇ ਬੱਚੇ ਉੱਠੇ ਨਹੀਂ ਗੇ, ਕਿਉਂਕਿ ਪੂਰਾ ਦਿਨ ਫਿਰ ਟਿਕਦੇ ਵੀ ਨਹੀਂ ਗੇ ਬੱਚੇ। ਹੁਣ ਬੱਚਿਆਂ ਦਾ ਸਕੂਲ ਵੀ ਲੱਗਣ ਵਾਲਾ ਤੇ ਅਸੀਂ ਨਾ ਥੋੜ੍ਹਾ ਜਿਹਾ ਲੇਟ ਹੀ ਉਠਾਉਂਦੇ ਹੁੰਦੇ ਹੈਗੇ। ਤੇ ਐਡੇ ਸਦਿਆਂ ਮੈਂ ਕਿਹਾ ਨਾ ਤਾਂ ਰੋਟੀ ਪਾਣੀ ਬਣਾਉਣਾ ਹੈ ਨਾ ਤੇ ਕੁਛ ਨਹੀਂ, ਚਲੋ ਆਪਾਂ 8, 8:30 ਵਜੇ ਤਾਂ ਆਮ ਹੀ ਅਸੀਂ ਬੱਚਿਆਂ ਨੂੰ ਉਠਾ ਦਿੰਦੇ ਹੁੰਦੇ ਹਾਂ। ਤੇ ਹੋਰ ਦੱਸੋ ਗਾਈਜ਼, ਤੁਸੀਂ ਸੁਣਾਓ ਜੀ, ਕੀ ਹਾਲ ਹੈ? ਕਿੱਦਾਂ ਲੱਗੀਆਂ ਜੀ ਸਾਡੀ ਜਿਹੜੀ ਭਦਰਕਾਲੀ ਮੰਦਿਰ ਦੀ ਵੀਡੀਓ ਸੀ, ਕਿਵੇਂ ਲੱਗੀ ਗਾਈਜ਼ ਤੁਹਾਨੂੰ ਵੀਡੀਓ? ਤੇ ਗਾਈਜ਼, ਮੈਂ ਸਾਰਾ ਕੰਮ ਧੰਦਾ ਨਿਬੇੜ ਲਿਆ ਜੀ, ਸ਼ੋਪ 'ਚ ਝਾੜੂ ਵਗੈਰਾ ਕੱਢ ਲਈ ਆ, ਧੂਫ ਵਗੈਰਾ ਕਰਤੀ ਆ। ਤੇ ਹੁਣ ਆਪਾਂ ਬੈਠਾਂਗੇ ਜੀ ਕੱਪੜੇ ਸਿਉਣ ਵਾਸਤੇ। ਆਪਾਂ ਮਸ਼ੀਨ ਵਗੈਰਾ ਡਾਹ ਲਈ ਆ। ਤੇ ਗਾਈਜ਼, ਜਦੋਂ ਕਾਫੀ ਦਿਨ ਹੋ ਜਾਣ ਨਾ, ਉਦੋਂ ਫਿਰ ਥੋੜ੍ਹਾ ਜਿਹਾ ਔਖਾ ਵੀ ਲੱਗਦਾ ਕੰਮ, ਹੈ ਨਾ। ਤੇ ਗਾਈਜ਼, ਆ ਕੱਪੜੇ ਆ ਨਾ ਜਿਹੜੇ ਮੈਂ ਉਤਾਰ ਕੇ ਰੱਖ ਲੈਂਦੀ ਆ ਕੋਲੇ, ਕਿਉਂਕਿ ਪਹਿਲਾਂ ਇਹਨਾਂ 'ਤੇ ਡਿਊਟੀ ਲਾਉਣੀ ਆ। ਇਹਦੇ ਨਾਲ ਦੀ ਸਲਵਾਰ ਤਾਂ ਸਿਉਂ ਚੁੱਕੀ ਆ ਮੈਂ ਤੇ ਕੁੜਤੀ ਰਹਿ ਗਈ ਆ, ਕੁੜਤੀ ਆਪਾਂ ਸਿਉਂ ਦਿੰਨੇ ਆ ਗਾਈਜ਼। ਤੇ ਕੈਂਚੀ ਨਾਲ ਲਵਾਉਣ ਵਾਲੀ ਹੋਈ ਪਈ ਆ, ਕੈਂਚੀ ਥੋੜ੍ਹੀ ਘੱਟ ਚੱਲਦੀ ਆ। ਹੁਣ ਜਿੱਦੇ ਵੀ ਗਏ ਨਾ ਸ਼ਹਿਰ ਵਗੈਰਾ, ਉਹਦੇ ਲਵਾ ਕੇ ਲੈ ਕੇ ਆਵਾਂਗੇ ਕੈਂਚੀ, ਕਿਉਂਕਿ ਕੈਂਚੀ ਬਿਨਾਂ ਕੱਪੜਿਆਂ 'ਤੇ ਕੋਈ ਕੰਮ ਨਹੀਂ ਗਾ ਮਸ਼ੀਨ 'ਤੇ, ਹੈ ਨਾ। ਗਾਈਜ਼, ਮੈਂ ਸੂਟ ਦੇਖ ਲਾਂ, ਕੱਲ੍ਹ ਇੱਕ ਸੂਟ ਆ ਗਿਆ ਸੀ ਮੇਰੇ ਮਗਰੋਂ, ਮੈਂ ਪਿੰਡ 'ਚ ਗਈ ਹੋਈ ਸੀਗੀ ਫੇਸ਼ੀਅਲ ਵਗੈਰਾ ਕਰਨ। ਦੇਖੋ ਗਾਈਜ਼, ਇੱਕ ਸੂਟ ਆਇਆ ਤੇ ਇੱਕ ਸੂਟ ਆ ਕੱਟਿਆ ਪਿਆ ਤੇ ਇੱਧਰ ਆ ਸਿਉਂਤੇ ਵਗੈਰਾ ਪਏ ਆ ਸੂਟ, ਹੈ ਨਾ। ਤੇ ਇੱਧਰ ਦੇਖੋ ਗਾਈਜ਼, ਕਿੰਨਾ ਸੋਹਣਾ ਇਸ ਦੀ ਜਿਹੜੀ ਪੇਂਟਿੰਗ ਨਾ ਬੜੀ ਪਿਆਰੀ ਪਿਆਰੀ ਹੈ ਜੀ। ਸੂਟ ਬੜਾ ਸੋਹਣਾ ਹੈਗਾ, ਤੋਤੇ ਰੰਗੀ ਸਲਵਾਰ ਹੈ ਤੇ ਤੋਤੇ ਰੰਗੀ ਕਢਾਈ ਹੈ ਉੱਤੇ, ਪਿੰਕ ਰੰਗ ਦੀ ਮਤਲਬ ਵੀ ਕੁੜਤੀ ਹੈ ਨਾ। ਤੇ ਹੋਰ ਗਾਈਜ਼, ਠੀਕ ਹੋ ਤੁਸੀਂ ਸਾਰੇ? ਗਾਈਜ਼, ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਇੱਕ ਵਾਰੀ ਨਾ ਮੈਂ ਗਲਮੇ ਵਗੈਰਾ ਜੋੜ ਲਵਾਂ, ਫਿਰ ਆਪਣਾ ਤੁਹਾਨੂੰ ਪਤਾ ਹੈ ਗਾਈਜ਼, ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਕੰਮ, ਹੈ ਨਾ, ਕਿਉਂਕਿ ਦਿਨ ਨੂੰ ਫਿਰ ਬਹੁਤ ਸਾਰੇ ਹੋਰ ਵੀ ਕੰਮ ਹੋ ਜਾਂਦੇ ਆ। ਕਈ ਵਾਰੀ ਬੱਚੇ ਆ ਜਾਂਦੇ ਆ ਚੀਜ਼ ਵਗੈਰਾ ਲੈਣ, ਫਿਰ ਉੱਠਣਾ ਪੈਂਦਾ ਜੀ। ਤੇ ਆਹ ਕੁੜਤੀ ਦੇ ਬਾਰਡਰ 'ਤੇ ਜਿਹੜਾ ਮੈਂ ਪੱਟ ਲਿਆ ਸੀਗਾ, ਕਿਉਂਕਿ ਕੁੜਤੀ ਥੋੜ੍ਹੀ ਉੱਚੀ ਸੀ ਤੇ ਉਸ 'ਤੇ ਜੋੜ ਲਾ ਕੇ ਫਿਰ ਕਈ ਵਾਰੀ ਕੱਪੜਾ ਘੱਟ ਆ ਜਾਂਦਾ ਗਾਈਜ਼, ਜਦੋਂ ਥੋੜ੍ਹੀ ਦਿੱਕਤ ਆ ਜਾਂਦੀ ਹੈਗੀ, ਕਿਉਂਕਿ ਫਿਰ ਉਸ 'ਤੇ ਜੋੜ ਲਾਉਣਾ ਪੈਂਦਾ ਜੀ ਥੱਲੜੇ ਬਾਰਡਰ 'ਤੇ ਕੁੜਤੀ ਦੇ। ਤੇ ਗਾਈਜ਼, ਸ਼ਾਲ ਵਗੈਰਾ ਸਾਂਭ ਨਹੀਂ ਰਿਹਾ, ਕਿਉਂਕਿ ਤਿਲਕਣਾ ਹੈ ਕੋਟ ਮੇਰਾ, ਇਸ ਲਈ ਮੈਂ ਸ਼ਾਲ ਉਤਾਰ ਕੇ ਰੱਖ ਦਿੰਦੀ ਹੁੰਦੀ ਹਾਂ। ਤੇ ਹਜੇ ਠੰਡ ਬਹੁਤ ਹੈ, ਇਸ ਲਈ ਕੋਟ ਤਾਂ ਨਹੀਂ ਉਤਾਰੂੰਗੀ ਮੈਂ ਤੇ ਲੇਕਿਨ ਸ਼ਾਲ ਮੈਂ ਸਾਈਡ 'ਚ ਰੱਖਤਾ ਹੈ ਜੀ। ਚਾਹ ਵਗੈਰਾ ਆਪਾਂ ਪੀ ਕੇ ਬੈਠੇ ਹਾਂ ਗਾਈਜ਼। ਹੋਰ ਸੁਣਾਓ ਗਾਈਜ਼, ਕੀ ਹਾਲ ਚਾਲ ਹੈ ਜੀ ਤੁਹਾਡੇ ਸਾਰਿਆਂ ਦੇ? ਠੀਕ ਹੋ ਜੀ ਤੁਸੀਂ ਸਾਰੇ?
ਆ ਲਓ ਜੀ, ਆਪਾਂ ਰੈਡੀ ਕਰਤਾ ਜੀ ਸਿਉਣ ਲਈ ਕੰਮ। ਤੇ ਗਾਇਜ਼, ਸੂਈ ਨਾਲ ਥੋੜ੍ਹਾ ਜਿਹਾ ਮੂੰਹ ਮੁੜਿਆ ਹੋਇਆ, ਸੂਈ ਮੈਂ ਚੇਂਜ ਕਰਨੀ ਆ। ਅੱਜ ਸੂਈ ਨੂੰ ਚੇਂਜ ਕਰੂੰਗੀ ਗਾਇਜ਼। ਤੇ ਪਹਿਲਾਂ ਨਾ ਮਸ਼ੀਨ ਨੂੰ ਤੇਲ ਦੇ ਦਿਆਂ ਮੈਂ। ਕਾਫੀ ਦਿਨ ਹੋ ਗਏ ਮੈਂ ਇਹਨੂੰ ਤੇਲ ਨਹੀਂ ਵਿਚਾਰੀ ਨੂੰ ਦਿੱਤਾ, ਕਿਉਂਕਿ ਤੇਲ ਦੇ ਲਈਏ ਨਾ ਤਾਂ ਫਿਰ ਇਹ ਰੈਲੀ ਹੋ ਜਾਂਦੀ ਹੈ, ਹਨਾ। ਇਸ ਲਈ ਪਹਿਲਾਂ ਮੈਂ ਕਿਹਾ ਚਲੋ, ਮੈਨੂੰ ਥੋੜ੍ਹੀ ਜਿਹੀ ਐਵੇਂ ਲੱਗੀ ਵੀ ਸੁੱਕੀ ਜਿਹੀ ਹੈਗੀ ਮਸ਼ੀਨ, ਤੇ ਪਹਿਲਾਂ ਮੈਂ ਇਸ ਨੂੰ ਤੇਲ ਹੀ ਦੇ ਲਾਂ, ਹਨਾ, ਫਿਰ ਵਧੀਆ ਚੱਲਦੀ ਹੈ ਇਹ। ਕਈ ਵਾਰੀ ਗਰਦਾ ਗੁਰਦਾ ਵੀ ਪੈ ਜਾਂਦਾ ਸੀਟਲ ਦੇ ਵਿੱਚ, ਕੁਛ ਨਾ ਕੁਛ ਜਦੋਂ ਕਚਰਾ ਵਗੈਰਾ ਫਸ ਜਾਂਦਾ, ਧਾਗਾ ਵਗੈਰਾ, ਉਦੋਂ ਸੀਟਲ ਵੀ ਜਵਾਬ ਦੇ ਜਾਂਦਾ, ਮਸ਼ੀਨ ਜਵਾਬ ਹੀ ਦੇ ਜਾਂਦੀ ਜਮਾਂ। ਠੀਕ ਹੈ ਜੀ, ਆਪਾਂ ਹੁਣ ਲੋਹੇ ਨੂੰ ਮੱਥਾ ਵਗੈਰਾ ਟੇਕ ਕੇ ਜੋ ਵੀ ਆਪਣਾ ਤੁਸੀਂ ਸੁਬਾਹ ਸੁਬਾਹ ਕੰਮ ਸਟਾਰਟ ਕਰਨਾ, ਪਰਮਾਤਮਾ ਦਾ ਨਾਮ ਲੈ ਕੇ ਤੁਸੀਂ ਕੰਮ ਸਟਾਰਟ ਕਰਿਆ ਕਰੋ ਜੀ, ਕਿਉਂਕਿ ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ। ਤੇ ਗਾਇਜ਼, ਆਪਾਂ ਪਹਿਲਾਂ ਗਲਾ ਜੋੜ ਲਾਂਗੇ ਜੀ, ਉਸ ਤੋਂ ਬਾਅਦ ਪਲੇਟਾਂ ਵਗੈਰਾ ਵਾਲਾ ਹੈਗਾ ਜੀ ਸੂਟ। ਅੱਜ ਕੱਲ੍ਹ ਤਾਂ ਸਭੇ ਹੀ ਪਲੋਈਆਂ ਪਾ ਕੇ ਹੀ ਕੱਪੜੇ ਸਿਉਂਦੇ, ਕਿਉਂਕਿ ਕੱਪੜੇ ਨਾਲ ਫਿਟਿੰਗ ਬਹੁਤ ਸੋਹਣੀ ਆ ਜਾਂਦੀ ਹੈਗੀ, ਇਸ ਲਈ। ਤੇ ਪਹਿਲਾਂ ਗਾਇਜ਼ ਮੈਂ ਵੀ ਨਹੀਂ ਪਾਉਂਦੀ ਸੀਗੀ ਪਲੇਟਾਂ ਵਾਲੇ ਸੂਟ, ਤੇ ਫਿਰ ਬਾਅਦ 'ਚ ਕਿਸੇ ਨੇ ਮੈਨੂੰ ਪਾ ਤੇ ਸੀ ਪਲੇਟਾਂ ਵਾਲੇ ਸੂਟ, ਸਿਉਂਤਾ ਸੀ, ਉਸ ਤੋਂ ਬਾਅਦ ਫਿਰ ਮੈਂ ਸਿਉਣ ਲੱਗ ਗਈ ਸੀ। ਠੀਕ ਹੈ ਗਾਇਜ਼, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਕਰਾਂਗੇ ਜੀ ਐਂਡ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।